ਕੌਣ ਕਹਿੰਦਾ ਵੀ ਪੜ੍ਹਨ ਨਾਲ ਹੀ ਕਾਮਯਾਬ ਹੁੰਦਾ? ਨਿਊਟਨ ਸੀ, ਨਿਊਟਨ ਬਹੁਤ ਵੱਡਾ ਸਾਇੰਟਿਸਟ ਹੋਇਆ, ਜਿਹਨੇ ਖੋਜ ਕੀਤੀ ਹੈ ਵੀ ਧਰਤੀ 'ਚ ਗੁਰੂਤਾ ਬਲ ਆ, ਵੀ ਧਰਤੀ ਆਪਣੇ ਵੱਲ ਖਿੱਚਦੀ ਹੈ ਹਰ ਚੀਜ਼ ਨੂੰ। ਉਹਨੂੰ ਸਕੂਲ 'ਚੋਂ ਕੱਢਤਾ, ਸਕੂਲ 'ਚੋਂ ਕੱਢਤਾ ਵੀ ਉਹਨੂੰ ਤਾਂ ਪੜ੍ਹਨਾ ਨਹੀਂ ਆਉਂਦਾ, ਵੀ ਇਹ ਤਾਂ ਪੜ੍ਹ ਹੀ ਨਹੀਂ ਸਕਦਾ, ਤਾਂ ਪਾਸ ਹੀ ਨਹੀਂ ਹੋ ਸਕਦਾ, ਵੀ ਮਤਲਬ ਕਿ ਫੇਲ ਹੀ ਹੋਣਾ। ਸਕੂਲ 'ਚੋਂ ਕੱਢਣ ਤੋਂ ਬਾਅਦ ਉਹ ਕਿਤੇ ਅਚਾਨਕ ਤੁਰਿਆ ਜਾਂਦਾ ਸੀ, ਉਹਨੇ ਦੇਖਿਆ ਵੀ ਦਰਖਤ ਤੋਂ ਸੇਬ ਡਿੱਗਦਾ ਤੇ ਥੱਲੇ ਡਿੱਗਿਆ। ਉਹਨੇ ਇਹ ਸੋਚਿਆ ਵੀ ਸੇਬ ਹਵਾ ਦੇ ਵਿੱਚ ਸੀ ਜੋ ਦਰਖਤ ਸੀਗਾ, ਸੇਬ ਉੱਪਰ ਵੀ ਜਾ ਸਕਦਾ ਸੀ, ਇੱਧਰ ਵੀ ਜਾ ਸਕਦਾ ਸੀ, ਇੱਧਰ ਵੀ ਜਾ ਸਕਦੀ, ਪਰ ਥੱਲੇ ਨੂੰ ਹੀ ਕਿਉਂ ਆਇਆ? ਫਿਰ ਉਹਨੇ ਸਰਚ ਕੀਤੀ, ਇਹ ਚੀਜ਼ ਤੇ ਧਿਆਨ ਮਾਰਿਆ ਤਾਂ ਉਹਨੂੰ ਪਤਾ ਲੱਗਾ ਵੀ ਧਰਤੀ ਦੇ ਵਿੱਚ ਗੁਰੂਤਾ ਬਲ ਹੈ, ਧਰਤੀ ਆਪਣੇ ਵੱਲ ਖਿੱਚਦੀ ਆ ਹਰ ਇੱਕ ਚੀਜ਼ ਨੂੰ। ਤੇ ਸਾਰੀ ਦੁਨੀਆ ਦੇ ਵਿੱਚ ਉਹ ਮਸ਼ਹੂਰ ਹੋਇਆ, ਸਾਰੀ ਦੁਨੀਆ ਦੇ ਵਿੱਚ ਨਾਂ ਉਹਨੂੰ ਲੋਕ ਪੂਜਦੇ ਆ ਵੀ ਜਿਹਨੇ ਐਡੀ ਵੱਡੀ ਖੋਜ ਕੀਤੀ, ਪਤਾ ਕੀਤਾ ਵੀ ਧਰਤੀ ਦੇ ਵਿੱਚ ਗੁਰੂਤਾ ਬਲ ਆਪਣੇ ਵੱਲ ਖਿੱਚਦੀ ਆ। ਫਿਰ ਉਹਨੂੰ ਤਾਂ ਸਕੂਲ ਚੋਂ ਕੱਢਤਾ ਸੀਗਾ, ਉਹ ਤਾਂ ਪੜ੍ਹਿਆ ਹੀ ਨਹੀਂ। ਇਹ ਤੋਂ ਬਿਨਾਂ ਪੜ੍ਹਾਉਂਦੇ ਕਿਉਂ ਜਵਾਕਾਂ ਨੂੰ ਅੱਜ ਕੱਲ੍ਹ ਵੀ ਤੂੰ ਕਾਮਯਾਬ ਹੋਣਾ, ਪੈਸੇ ਕਮਾਉਣੇ ਆ। ਅੱਜ ਕੱਲ੍ਹ ਨੋਰਮਲ ਲੋਕਾਂ ਦੀ ਇਹ ਟਰੈਕ ਹੈ ਵੀ ਤੂੰ ਪੜ੍ਹ ਲਾ ਤਾਂ ਪੈਸੇ ਕਮਾ ਲੇਗਾ, ਚਾਰ ਨਹੀਂ ਭੁੱਖਾ ਮਰੇਗਾ। ਸੋ ਮੈਂ ਨਹੀਂ ਮੰਨਦਾ ਵੀ ਪੜ੍ਹਨ ਵਾਲਾ ਹੀ ਕਾਮਯਾਬ ਹੁੰਦਾ। ਦੇਖੋ ਕਾਮਯਾਬ ਕਿਹੜੇ ਆ? ਜਿੰਨੀਆਂ ਗੇਮਸ ਵਾਲੇ, ਕ੍ਰਿਕਟ, ਕਬੱਡੀ, ਫੁੱਟਬਾਲ ਜਾਂ ਕੋਈ ਵੀ ਲਿਖ ਲਓ, ਇੰਟਰਨੈਸ਼ਨਲ ਪੱਧਰ ਦੀ ਗੇਮ ਹੈ, ਕਿ ਉਹ ਕਿੰਨੇ ਕੁ ਪੜ੍ਹੇ ਲਿਖੇ ਆ ਤੁਸੀਂ ਆਪ ਹੀ ਦੇਖ ਲਓ। ਉਹਨਾਂ ਨੇ ਟੈਲੈਂਟ ਪਛਾਣਿਆ ਆਪਦਾ ਤਾਂ ਗੇਮ ਸੀਗਾ, ਜਿਹੜੀ ਗੇਮ 'ਚ ਇੰਟਰਸਟ ਸੀਗਾ ਉਹ 'ਚ ਲੱਗ ਗਏ। ਉਹ ਤੋਂ ਬਿਨਾਂ ਫਿਲਮਾਂ ਵਾਲੇ, ਇਹ ਕੋਈ ਜ਼ਿਆਦਾ ਪੜ੍ਹੇ ਲਿਖੇ ਨਹੀਂ, ਇਹ ਬਹੁਤ ਕਾਮਯਾਬ, ਇਹਨਾਂ ਕੋਲੇ ਬਹੁਤ ਪੈਸਾ। ਫਿਰ ਲੀਡਰ ਲਾ ਲਓ, ਆਪਣੇ ਸਮਾਜ ਦੇ ਵਿੱਚ ਲੀਡਰ ਹੈ, ਇਹਨਾਂ ਕੋਲੇ ਬਹੁਤ ਪੈਸਾ ਹੈ, ਤਾਂ ਕੋਈ ਜ਼ਿਆਦਾ ਪੜ੍ਹੇ ਲਿਖੇ ਨਹੀਂ, ਇਹ ਵੀ ਕਾਮਯਾਬ ਹੈ। ਫਿਰ ਕੋਈ ਬਿਜ਼ਨਸ ਮੈਨ ਬੰਦਾ, ਬਿਜ਼ਨਸ ਕਿਸੇ ਵੀ ਪ੍ਰਕਾਰ ਦਾ ਹੋ ਸਕਦਾ। ਦੇਖਦੇ ਹਾਂ ਆਪਾਂ ਸ਼ਹਿਰਾਂ ਦੇ ਵਿੱਚ ਬਿਜ਼ਨਸ ਵੱਡੇ ਵੱਡੇ ਆ, ਜਾਂ ਕਈ ਦੇਖਦੇ ਮੈਂ ਸਕੂਲ ਜਿੱਥੇ ਸਟੱਡੀ ਹੁੰਦੀ ਆ, ਜਿਹੜੇ ਉਹਨਾਂ ਦੇ ਓਨਰ ਹੁੰਦੇ ਆ ਉਹ ਆਪ ਨਹੀਂ ਪੜ੍ਹੇ ਲਿਖੇ ਹੁੰਦੇ, ਤੇ ਉਹ ਤਾਂ ਸਕੂਲ ਚਲਾ ਕੇ ਕਿੰਨਾ ਪੈਸਾ ਕਮਾਈ ਜਾਂਦੇ ਆ। ਫਿਰ ਆਪਾਂ ਦੇਖਦੇ ਹਾਂ ਸ਼ਹਿਰਾਂ ਦੇ ਵਿੱਚ ਕੋਈ ਦੁਕਾਨ ਵਾਲਾ, ਕੋਈ ਸਬਜ਼ੀ ਵਾਲਾ, ਕੋਈ ਰੇਹੜੀ ਵਾਲਾ, ਕਿਸੇ ਦਾ ਕੋਈ ਆਪਦਾ ਬਿਜ਼ਨਸ ਹੈ, ਕਿਸੇ ਦਾ ਕੋਈ ਆ, ਕੋਈ ਕੱਪੜੇ ਵੇਚਦਾ ਤੇ ਜਾਂ ਕਿਸੇ ਦੇ ਮਾਲ ਖੋਲ੍ਹੇ ਆ ਜਾਂ ਕੁਛ ਵੀ ਰੱਖ ਲਓ, ਉਹ ਬਿਜ਼ਨਸ ਕਰ ਰਹੇ ਆ ਆਪਣਾ। ਪਿੰਡਾਂ ਦੇ ਵਿੱਚ ਵੀ ਦੇਖ ਲਿਆ ਕਰਿਆਨੇ ਦੇ ਦੁਕਾਨਾਂ ਵਾਲੇ ਕਿੰਨੇ ਸਕਸੈਸ ਆਪਣੇ, ਤੇ ਆਪਾਂ ਲੋਕ ਬੱਚੇ ਪੜ੍ਹੇ, ਉਹ ਕਿੰਨਾ ਕੁ ਪੜ੍ਹੇ ਆ ਜਿਨ੍ਹਾਂ ਨੇ ਦੁਕਾਨਾਂ ਆਪਦੀਆਂ ਪਾਈਆਂ, ਸ਼ੌਪ ਆ ਜਾਂ ਕੋਈ ਕਰਿਆਨੇ ਦੀ ਜਾਂ ਕੋਈ ਰੇਹੜੀ ਲਾਉਂਦਾ ਗੋਲ ਗੱਪੇ ਵਾਲਾ ਜਾਂ ਕੋਈ ਹੋਰ, ਦੋ ਦੋ ਤਿੰਨ ਤਿੰਨ ਹਜ਼ਾਰ ਨੋਰਮਲ ਕਮਾਈ ਜਾਂਦਾ ਰੇਹੜੀ ਵਾਲਾ, ਉਹ ਤਾਂ ਫਿਰ ਪੜ੍ਹੇ ਲਿਖੇ ਨਹੀਂ। ਸੋ ਲੋਕਾਂ ਨੂੰ ਬੇਨਤੀ ਆ ਵੀ ਬੱਚੇ ਨੂੰ ਨਾ ਇੱਕੋ ਚੀਜ਼ ਤੇ ਅਟਕਾਈ ਨਾ ਰੱਖੋ ਵੀ ਪੜ੍ਹੇਗਾ ਤਾਂ ਤੂੰ ਕਾਮਯਾਬ ਹੋਏਗਾ, ਨਹੀਂ ਤੂੰ ਕਾਮਯਾਬ ਨਹੀਂ ਹੋਣਾ। ਜਿਹੜੇ ਬੱਚੇ ਤੋਂ ਪੜ੍ਹਿਆ ਨਹੀਂ ਜਾਂਦਾ, ਪੜ੍ਹਾਈ 'ਚ ਇੰਟਰਸਟ ਨਹੀਂ ਹੁੰਦਾ, ਤਾਂ ਉਹ ਸੋਚ ਲੈਂਦਾ ਮੈਥੋਂ ਤਾਂ ਕਾਮਯਾਬ ਹੋਇਆ ਹੀ ਨਹੀਂ ਜਾਣਾ, ਉਹਦਾ ਦਿਮਾਗ ਹੀ ਤੁਸੀਂ ਉੱਥੇ ਸੈੱਟ ਕਰ ਦਿੰਦੇ ਆ। ਸੋ ਜਰੂਰੀ ਨਹੀਂ ਪੜ੍ਹਨ ਵਾਲਾ ਹੀ ਕਾਮਯਾਬ ਹੁੰਦਾ, ਕਾਮਯਾਬ ਉਹ ਹੁੰਦਾ ਜਿਹਨੇ ਆਪਦਾ ਟੈਲੈਂਟ ਪਛਾਣ ਕੇ ਆਪਦੇ ਸਹੀ ਵੇ ਆਪਦੇ ਆਪ ਨੂੰ ਲਾ ਲਿਆ। ਸੋ ਬੇਨਤੀ ਆ ਬੱਚਿਆਂ ਨੂੰ ਇੱਕੋ ਚੀਜ਼ ਨਾ ਅਟਕਾਓ ਵੀ ਜਦੋਂ ਪੜ੍ਹੇਗਾ ਤਾਂ ਕਾਮਯਾਬ ਆ, ਨਹੀਂ ਤੂੰ ਫੇਲ ਆ। ਬੱਚੇ ਦਾ ਦਿਮਾਗ ਉੱਥੇ ਹੀ ਖੜ੍ਹ ਜਾਂਦਾ, ਵੱਡੇ ਹੁੰਦੇ ਦਾ ਵੀ ਦਿਮਾਗ ਹੁੰਦਾ ਮੈਂ ਤਾਂ ਪੜ੍ਹਿਆ ਨਹੀਂ, ਮੈਥੋਂ ਤਾਂ ਕੁਛ ਹੋਣਾ। ਸੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।